ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਬਹੁਤ ਵਧੀਆ ਜਿਹੀ ਰੈਸਪੀ ਲੈ ਕੇ ਆਈ ਹਾਂ। ਅਸੀਂ ਅੱਜ ਇਹ ਬਣਾਵਾਂਗੇ ਸਨੈਕਸ। ਜਿਹੜੇ ਇਹ ਸਨੈਕਸ ਹੈ, ਬਹੁਤ ਹੀ ਵਧੀਆ ਸਵਾਦ ਬਣ ਕੇ ਤਿਆਰ ਹੁੰਦੇ ਨੇ ਤੇ ਬਹੁਤ ਸੌਖੇ ਨੇ ਇਹ ਸਨੈਕਸ ਬਣਾਉਣੇ। ਤੇ ਆਓ ਅਸੀਂ ਇਹਨਾਂ ਨੂੰ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਅਸੀਂ 1 ਕੱਪ ਚੋਲਾਂ ਦਾ ਲੈ ਲਵਾਂਗੇ। ਚੋਲਾਂ ਨੂੰ ਅਸੀਂ ਭਿੱਜਣੇ ਪਾ ਕੇ ਰੱਖਾਂਗੇ। ਇਹਨਾਂ ਚੋਲਾਂ ਨੂੰ ਅਸੀਂ 3 ਘੰਟੇ ਲਈ ਭਿੱਜਣੇ ਪਾ ਕੇ ਰੱਖਣਾ ਹੈ। 3 ਘੰਟਿਆਂ ਬਾਅਦ ਜਿਹੜੇ ਚੌਲ ਹੈਗੇ, ਦੇਖਿਓ ਚੰਗੀ ਤਰ੍ਹਾਂ ਜਿਹੜੇ ਟੁੱਟ ਰਹੇ ਨੇ। ਤੇ ਹੁਣ ਅਸੀਂ ਇਹਨਾਂ ਚੋਲਾਂ ਨੂੰ ਪੀਸ ਕੇ ਕਰਾਂਗੇ ਤਿਆਰ। ਮਿਕਸੀ ਦਾ ਅਸੀਂ ਇੱਕ ਜੱਗ ਲੈ ਲਵਾਂਗੇ। ਇਹਦੇ ਵਿੱਚ ਅਸੀਂ ਸਾਰੇ ਚੌਲ ਪਾ ਕੇ ਨਾਲ ਆਪਾਂ ਥੋੜ੍ਹਾ ਜਿਹਾ ਪਾਣੀ ਪਾਣਾ, ਬਿਲਕੁਲ ਥੋੜ੍ਹਾ ਜਿਹਾ, ਤੇ ਚੋਲਾਂ ਨੂੰ ਅਸੀਂ ਬਿਲਕੁਲ ਬਰੀਕ ਜਿਹਾ ਪੀਸ ਕੇ ਤਿਆਰ ਕਰ ਲਵਾਂਗੇ। ਇੱਧਰ ਜਿਹੜੇ ਸਾਡੇ ਚੌਲ ਹੈਗੇ ਆ, ਅਸੀਂ ਇਹਨਾਂ ਨੂੰ ਪੀਸ ਕੇ ਤਿਆਰ ਕਰ ਲਿਆ ਹੈ। ਇੱਕ ਬਾਊਲ ਦੇ ਵਿੱਚ ਜਿਹੜੇ ਸਾਡੇ ਚੋਲਾਂ ਵਾਲਾ ਪੇਸਟ ਹੈ, ਇਹਨੂੰ ਅਸੀਂ ਕੱਢ ਲਵਾਂਗੇ। ਚੌਲ ਪੀਸਣ ਤੋਂ ਬਾਅਦ ਆਪਾਂ ਇਸੇ ਹੀ ਜੱਗ ਦੇ ਵਿੱਚ ਆਲੂ ਪੀਸ ਕੇ ਤਿਆਰ ਕਰਾਂਗੇ। ਇੱਥੇ ਆਪਾਂ 3 ਆਲੂ ਲਵਾਂਗੇ ਉਬਲੇ ਹੋਏ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ। ਪਾਣੀ ਪਾ ਕੇ ਇਹਨਾਂ ਦਾ ਵੀ ਅਸੀਂ ਬਿਲਕੁਲ ਜਿਹੜਾ ਬਰੀਕ ਜਿਹਾ ਪੇਸਟ ਬਣਾ ਕੇ ਤਿਆਰ ਕਰ ਲਵਾਂਗੇ। ਦੇਖੋ, ਜਿਹੜੇ ਸਾਡੇ ਇੱਧਰ ਆਲੂ ਹੈ, ਇਹ ਵੀ ਪੇਸਟ ਨਾਲ ਤਿਆਰ ਹੋ ਚੁੱਕਾ ਹੈ। ਇਹਨਾਂ ਨੂੰ ਵੀ ਆਪਾਂ ਚੋਲਾਂ ਵਾਲੇ ਪੇਸਟ ਦੇ ਵਿੱਚ ਪਾ ਕੇ ਮਿਕਸ ਕਰ ਲਵਾਂਗੇ। ਆਲੂਆਂ ਵਾਲੇ ਜੱਗ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਚੰਗੀ ਤਰ੍ਹਾਂ ਜੱਗ ਨੂੰ ਧੋ ਕੇ ਇਹਦੇ ਵਿੱਚ ਪਾ ਦੇਵਾਂਗੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਆਲੂ ਅਤੇ ਚੋਲਾਂ ਦੇ ਪੇਸਟ ਨੂੰ ਮਿਕਸ ਕਰਾਂਗੇ। ਇਹਦੇ ਵਿੱਚ ਆਪਾਂ ਹੁਣ ਆਪਣੇ ਸਵਾਦ ਦੇ ਅਨੁਸਾਰ ਨਮਕ ਪਾ ਦੇਵਾਂਗੇ। ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਲਾਲ ਮਿਰਚ ਪਾਵਾਂਗੇ, ਗਰਮ ਮਸਾਲਾ, ਸਾਬਤਾ ਜੀਰਾ ਤੇ ਥੋੜ੍ਹੀ ਜਿਹੀ ਆਪਾਂ ਪਾ ਦੇਵਾਂਗੇ ਕਸੂਰੀ ਮੇਥੀ। ਜੇ ਹਰਾ ਧਨੀਆ ਹੋਵੇ ਤੇ ਬਹੁਤ ਵਧੀਆ, ਹਰਾ ਧਨੀਆ ਨਹੀਂ ਸੀ, ਇਸ ਕਰਕੇ ਆਪਾਂ ਪਾ ਦਿੱਤੀ ਹੈ ਕਸੂਰੀ ਮੇਥੀ। ਇਹ ਸਾਰਾ ਕੁਝ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਉਹ ਜਿਹੜਾ ਸਾਡਾ ਇਹ ਬੈਟਰ ਹੈਗਾ ਤਿਆਰ ਹੋ ਚੁੱਕਾ ਹੈ ਤੇ ਇਹਦੇ ਵਿੱਚ ਸਾਨੂੰ ਚਿਲੀ ਫਲੈਕਸ ਪਾਉਣ ਦਾ ਯਾਦ ਭੁੱਲ ਗਿਆ ਸੀਗਾ, ਆਪਾਂ ਹੁਣ ਥੋੜ੍ਹੀ ਜਿਹੀ ਪਾ ਦਿੰਦੇ ਹਾਂ। ਚਿਲੀ ਫਲੈਕਸ ਪਾਉਣ ਤੋਂ ਬਾਅਦ ਇੱਕ ਵਾਰੀ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਤੇ ਹੁਣ ਆਪਾਂ ਇਹਦੇ ਛੋਟੇ ਛੋਟੇ ਨਿੱਕੇ ਨਿੱਕੇ ਪਕੌੜੇ ਜਿਹੇ ਬਣਾ ਕੇ ਤਿਆਰ ਕਰਾਂਗੇ। ਗੈਸ ਦੇ ਉੱਤੇ ਆਪਾਂ ਤੇਲ ਰੱਖ ਦਿੱਤਾ ਹੈ, ਤੇਲ ਗਰਮ ਹੋ ਚੁੱਕਾ ਹੈ। ਤੇਲ ਗਰਮ ਹੋਣ ਤੇ ਆਪਾਂ ਇਹਦੇ ਵਿੱਚ ਛੋਟੇ ਛੋਟੇ ਜਿਹੜੇ ਭੱਲੇ ਬਣਾ ਕੇ ਤਿਆਰ ਕਰਾਂਗੇ। ਜਿਹੜਾ ਤੇਲ ਹੈਗਾ ਆਪਾਂ ਬਹੁਤਾ ਤੇਜ਼ ਨਹੀਂ ਕਰਨਾ ਹੈ, ਮੀਡੀਅਮ ਜਿਹਾ ਤੇਲ ਹੋਵੇ। ਬਿਲਕੁਲ ਛੋਟੇ ਛੋਟੇ ਜਿੱਦਾਂ ਅਸੀਂ ਭੱਲੇ ਬਣਾਉਂਦੇ ਨਾ, ਉਸ ਤਰ੍ਹਾਂ ਅਸੀਂ ਥੋੜ੍ਹਾ ਥੋੜ੍ਹਾ ਬੈਟਰ ਪਾਵਾਂਗੇ। ਹਲਕਾ ਜਿਹਾ ਸੇਕ ਲੱਗਣ ਤੋਂ ਬਾਅਦ ਅਸੀਂ ਇਹਨਾਂ ਦੀ ਸਾਈਡ ਚੇਂਜ ਕਰ ਦੇਵਾਂਗੇ ਤੇ ਇਹਨਾਂ ਨੂੰ ਅਸੀਂ ਬਿਲਕੁਲ ਜਿਹੜਾ ਮੱਠਾ ਸੇਕ ਕਰ ਦੇਵਾਂਗੇ। ਮੱਠੇ ਸੇਕ ਦੇ ਉੱਤੇ ਪਕਾਵਾਂਗੇ, ਜਿਹੜੇ ਅੰਦਰੋਂ ਚੰਗੀ ਤਰ੍ਹਾਂ ਪੱਕ ਜਾਣ। ਥੋੜ੍ਹੀ ਹੀ ਦੇਰ ਦੇ ਵਿੱਚ ਦੇਖੋ ਇਹਨਾਂ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ ਹੈ। ਜਿਹੜੇ ਸਾਡੇ ਇੱਧਰ ਇਹ ਵਾਲੇ ਸਨੈਕਸ ਹੈਗੇ ਆ, ਬਣ ਕੇ ਤਿਆਰ ਹੋ ਚੁੱਕੇ ਆ। ਇਹਨਾਂ ਨੂੰ ਅਸੀਂ ਕੱਢ ਲਵਾਂਗੇ ਇੱਕ ਪਲੇਟ ਦੇ ਵਿੱਚ ਚੰਗੀ ਤਰ੍ਹਾਂ ਤੇਲ ਨਿਚੋੜ ਕੇ। ਜਿਹੜੇ ਇਹ ਸਨੈਕਸ ਹੈ, ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੇ ਨੇ ਤੇ ਬੱਚੇ ਇਹਨਾਂ ਨੂੰ ਬਹੁਤ ਪਸੰਦ ਕਰਦੇ ਨੇ। ਤੇ ਲੋ ਜੀ, ਜਿਹੜੇ ਸਾਡੇ ਸਨੈਕਸ ਹੈਗੇ ਆ, ਆਪਾਂ ਸਾਰੇ ਫਰਾਈ ਕਰਕੇ ਰੱਖ ਲਏ ਨੇ। ਇਹ ਬਹੁਤ ਹੀ ਕ੍ਰਿਸਪੀ ਕਰੰਚੀ ਬਣ ਕੇ ਤਿਆਰ ਹੁੰਦੇ ਨੇ, ਬਹੁਤ ਸਵਾਦ ਲੱਗਦੇ ਨੇ। ਜੇਕਰ ਤੁਹਾਨੂੰ ਮੇਰੀ ਇਹ ਵਾਲੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਹੈ ਤੇ ਆਪਣੇ ਬੱਚਿਆਂ ਨੂੰ ਘਰ ਵਿੱਚ ਇਹਨਾਂ ਨੂੰ ਜ਼ਰੂਰ ਬਣਾ ਕੇ ਦਿਓ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਨਵੀਂ ਵੀਡੀਓ ਦੇ ਨਾਲ।